ਕਣਕ ਦੀ ਖਰੀਦ ਨਾ ਹੋਣ ਤੇ ਕਿਸਾਨਾਂ ਨੇ ਖਰੀਦ ਏਜੰਸੀ ਦੇ ਇਨਸਪੈਕਟਰ ਦਾ ਕੀਤਾ ਕਿਰਾਉ ਕਿਸਾਨਾਂ ਨੇ ਕਿਹਾ ਪਿਛਲੇ ਕਈ ਦਿਨਾਂ ਤੋਂ ਕਣਕ ਦੀ ਖਰੀਦ ਨਾ ਹੋਣ ਕਾਰਨ ਹੋ ਰਹੇ ਆ ਪਰੇਸ਼ਾਨ ਏਜੰਸੀ ਦੇ ਇਨਸਪੈਕਟਰ ਨੇ ਕਿਹਾ ਹੈ ਕਿ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਹੀ ਕੀਤੀ ਜਾ ਰਹੀ ਹੈ ਕਣਕ ਦੀ ਖਰੀਦ ਦੱਸਦੀ ਹੈ ਕਿ ਅੱਜ ਸੰਗਤ ਮੰਡੀ ਅਧੀਨ ਬਠਿੰਡਾਵਾਦਾ ਰੋਡ ਦੇ ਪੈਂਦੇ ਪਿੰਡ ਜੈ ਸਿੰਘ ਵਾਲਾ ਦੀ ਅਨਾਜ ਮੰਡੀ ਵਿੱਚ ਕਣਕ ਦੀ ਖਰੀਦ ਨਾ ਹੋਣ ਕਾਰਨ ਕਿਸਾਨਾਂ ਨੇ ਮਾਰਕਫਿल्ड ਦੇ ਖਰੀਦ ਇਨਸਪੈਕਟਰ ਦਾ ਘਰਾਓ ਕਰ ਦਿੱਤਾ ਅਤੇ ਕਿਹਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਕਣਕ ਦੀ ਖਰੀਦ ਨਾ ਹੋਣ ਕਾਰਨ ਉਹ ਪਰੇਸ਼ਾਨ ਹੋ ਰਹੇ ਹਨ ਇਸ ਬਾਰੇ ਜਦੋਂ ਖਰੀਦ ਏਜੰਸੀ ਦੇ ਇਨਸਪੈਕਟਰ ਦਾ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਹੀ ਖਰੀਦ ਕੀਤੀ ਜਾ ਰਹੀ ਹੈ ਅਤੇ ਜੋ ਉਸ ਤੇ ਦੋਸ਼ ਲਾਏ ਜਾ ਰਹੇ ਹਨ ਉਹ ਬੇਮੁਨਾਦ ਹਨ ਮੇਰਾ ਨਾਮ ਗਰਸੀਪ ਸਿੰਘ ਪਿੰਡ ਜਾਇਸ਼ੰਗਵਾਲਾ ਮਲਾਕ ਸੰਗਤ ਮੀਤ ਪ੍ਰਧਾਨ ਕੀ ਗੱਲ ਹੋਈ ਹੈ ਕਿ ਜਿਹੜੇ ਤੁਸੀਂ ਕਹਿੰਦੇ ਵੀ ਇਨਸਪੈਕਟਰ ਨੂੰ ਭਾਇਆ ਸੀਗਾ ਤੇ ਕੀ ਕਾਰਨ ਕੀ ਹੈ ਕਾਰਨ ਸਾਡਾ ਇਹ ਹੈ ਜੀ ਇੱਕ ਤਰੀਕ ਤੋਂ ਬਾਅਦ ਹੀ ਮੰਡੀਆਂ ਤੇ ਸ਼ੁਰੂ ਹੈ ਇਹਨਾਂ ਨੂੰ ਹੁਣ ਸਾਨੂੰ ਬੈਠਣ ਨੂੰ ਅੱਜ 20 ਤਰੀਕ ਹੋ ਗਈ ਅਸੀਂ 12 ਦਿਨ ਹੋ ਗਏ 13 ਕਣਕਾਈ ਬਈ ਨੂੰ ਸਾਡੀ ਇੱਕ ਢੇਰੀ ਵੀ ਨਹੀਂ ਲੱਗੀ ਜੀ ਮੀਤ ਤੋਂ ਪਹਿਲਾਂ ਉਦੋਂ ਵੀ ਸੱਲ ਆਈ ਗਈ ਆ ਕਿ ਸੱਲਾਂ ਖਿਲਾਰ ਜੋ ਹੁਣ ਤੁਸੀਂ ਆਪ ਨਿਗਾਹ ਮਾਰ ਲਓ ਕਿੱਥੇ ਖਿਲਾਰ ਗਈ ਜੀ ਹੁਣ ਰਾਤ ਫਿਰ ਮੀਂਹ ਪੈ ਗਿਆ ਹੁਣ ਜੇ ਐ ਇਨਸਪੈਕਟਰ ਆਉਂਦਾ ਤਾਂ ਮਾਰਕੀਟ ਕਮੇਟੀ ਵਾਲਾ ਨਹੀਂ ਦਾ ਐ ਇਨਸਪੈਕਟਰ ਆਇਆ ਤਾਂ ਵੀ ਮੇਰਾ ਮਸਲਾ ਤਾਂ ਇਹ ਵੀ ਮੇ ਕੈਕ ਕਰੀ ਪਈ ਹੋਵੇ ਆ ਕੇ ਮੈਂ ਲਿਖ ਕੇ ਲਈਂ ਐ ਇਨਸਪੈਕਟਰ ਤਾਂ ਆਇਆ ਨਿਕਲਦਾ ਮਾਰਕੀਟ ਕਮੇਟੀ ਵਾਲਾ ਜਿਹੜਾ ਉਹ ਆਦੀ ਮਰਜ਼ੀ ਨਾਲ ਕਰਦਾ ਉਹ ਮਾਰਕੀਟ ਕਮੇਟੀ ਦਾ ਮੇਰੀ ਢੇਰੀ 13 ਦਾ ਸਵੇਰੇ ਲੱਗੂਗੀ ਤੇ ਦੂਜੀ ਚ 2 ਦਿਨ ਬਾਅਦ ਅਸੀਂ ਖਿਆਲਤੀ 2 ਦਿਨ ਬਾਅਦ ਆਏ ਇੰਨੇ ਦਿਨੇ ਬੈਠੇ ਪੁੱਛ ਲੋ ਆਹ 14.5 ਆ ਗਈ ਆ ਮਸਲਾ ਜੀ ਤੇ ਇੱਥੇ ਨਾ ਕੋਈ ਪ੍ਰਬੰਧਾ ਬੈਠਿਆ ਭਈ ਸਾਰੇ ਵਿਚਾਰੇ ਕੋਈ ਨਿਗਾਮ ਆ ਲੋ ਕੋਈ ਮਾਰਕੀਟ ਕਮੇਟੀ ਨਾਲ ਸਾਡੇ ਇੱਕ ਪ੍ਰਬੰਧ ਵੀ ਬੁਖਾ ਦੇ ਆਹ ਛੜਿਆ ਪਾਣੀ ਆ ਭਾਵੇਂ ਕੈਮਰਾ ਲਾ ਕੇ ਬੁਖਾ ਦੇ ਉਹੀ ਪੀਂਦੇ ਆ ਵਿਚਾਰੇ ਤੇ ਲੈਟਰੀਨਾਂ ਕੱਢ ਬਣਾਈਆਂ ਇਹਨਾਂ ਨੇ ਦੋ ਤੇ ਅੱਜ ਫਿਰ ਇਨਸਪੈਕਟਰ ਨਾਲ ਠੀਕ ਆ ਬਈ ਕਿਤੇ ਰਭਾਇਆ ਗਿਆ ਕਿ ਅਸੀਂ ਤਾਂ ਜੀ ਇੱਥੇ ਭਾਈ ਬੈਠੇ ਉਹਨਾਂ ਜਿੱਕਰ ਹੁਣ ਸਾਡੇ ਨਾਲ ਗੱਲਬਾਤ ਕਰਦਾ ਮੋਟੇ ਹੁਣ ਵੇਖ ਲੈਣਾ ਮੈਂ ਹੁਣ ਸਾਨੂੰ ਵੀ ਪਤਾ ਜੀ ਹੁਣ ਆਉ ਉਹ ਮੋਟੇ ਕਿਵੇਂ ਹੁਣ ਅਸੀਂ ਤਾਂ ਜੀ ਇੱਥੇ ਬੈਠੇ ਅਸੀਂ ਦਾ ਨਾਂ ਜਾਣਦੇ ਉਹਨਾਂ ਦੇ ਕਿ ਨਾਂ ਜਾਣਦੇ ਨਾ ਜੇ ਸਾਡੇ ਕੋਈ ਪੁਲਿਸ ਵਾਲੇ ਨੇ ਕਰਨਾ ਹੈ ਚੱਕ ਲੈਣ ਸਾਨੂੰ ਪਰਤੀ ਕੋਈ ਪਾਦਨ ਕੁਝ ਵੀ ਕਰਦੇ ਨਾ ਅਸੀਂ ਤਾਂ ਇਹਨੂੰ ਜਾਣਦੇ ਦਿੰਦੇ ਸਾਨੂੰ ਵੀ ਲੈ ਜਾਣ ਨਾਲ ਭਾਵੇਂ ਕਿੱਥੇ ਮਰ ਜੀ ਇਹਨੂੰ ਦੇਵਾਂਗੇ ਰੋਟੀ ਵੀ ਦੇਵਾਂਗੇ ਚਾਹ ਪਾਣੀ ਵੀ ਪੀਵਾਵਾਂਗੇ ਜਿਹੋ ਜਿਹੇ ਦਾ ਅਰਥ ਨੇ ਮਾਨਤਨ ਹੁੰਦਾ ਉਹੋ ਜਿਹਾ ਹੀ ਮਾਨਤਨ ਵੀ ਇਹ ਗੱਲ ਸੁਣੂਗਾ ਤਾਂ ਫੇਰ ਅਸੀਂ ਕੋਈ ਤੁਹਾਨੂੰ ਹੱਲ ਪਤੰਗ ਰਾਹ ਪਾਉ ਕੋਈ ਤਾਂ ਫੇਰ ਅਸੀਂ ਉਹਨਾਂ ਦੀ ਕੰਨੀ ਲਾਉਂਦੇ ਉਸ ਵੀ ਆਈ ਸੀ ਕਿ ਫੇਰ ਉਹਨਾਂ ਨੇ ਕੀ ਕਰਦੇ ਪੁੱਛਾ ਦੀ ਜੀ ਮਠੋੜਾ ਸਮਝੌਤਾ ਕਰਾ ਦੇਣੇ ਸਮਝੌਤਾ ਸਾਡਾ ਕਹਿੰਦਾ ਜੀ ਆਏ ਤਾਂ ਸਾਨੂੰ ਆਪਸ ਵਿੱਚ ਜ਼ਿਮੀਂਦਾਰਾਂ ਨੂੰ ਲੜਾਉਂਦੇ ਆ ਜਿਹੜਾ ਨੂੰ ਅੱਜ 12 ਦਿਨ ਹੋ ਗਏ ਬੈਠਿਆਂ ਨੂੰ ਉਹਨਾਂ ਦੀ ਸਾਰੀ ਭਿੱਜ ਗਈ ਜਿਹੜੀ ਹੁਣ ਸਵੇਰੇ ਆਈ ਦੋ ਦਿਨਾਂ ਤੇ ਆਜੂ ਕਣਕ ਉਹਨਾਂ ਦੀ ਤਰੂਕ ਉਹਨਾਂ ਦਾ ਮੋਟਰ ਸਹੀ ਉਹ ਮੰਡੀ ਦੀ ਥਾਣੀ ਖੇੜਨ ਨੂੰ ਮੰਡੀ ਥਾਣੀ ਖੇੜਨ ਨੂੰ ਉਹ ਵਿਕ ਤੁ ਸਾਨੂੰ ਜੱਟਾਂ ਨੂੰ ਲੜਾਉਣਗੇ ਇੱਥੇ ਜੱਟੇ ਹੋ ਜਾਂਦੇ ਆਪਾਂ ਉਹਨੇ ਤੋਲ ਸਰਕਾਰ ਨੇ ਅਸਲ ਭਗਵੰਤ ਮਾਨ ਨੇ ਸਾਡੀ ਤਾਂ ਫੱਤੀ ਪੋਚੀ ਹਾਂ ਕੀ ਮੰਗ ਕਰਦੇ ਮੰਗਦੇ ਸਾਡੀ ਇਹੀ ਹੈ ਜੀ ਸਾਡੀ ਤਾਂ ਅਸਲੀ ਮੰਗ ਵੀ ਸਾਡੀ ਸਮੱਸਿਆ ਸੁਣੀ ਜਾਵੇ ਸਾਨੂੰ ਹਰਾਨ ਨਾ ਕਰਦੇ ਜੇ ਤੁਸੀਂ ਅਸੀਂ ਖਿਡਾਰੀ ਕਿੱਥੇ ਜੀ ਨੂੰ ਆਏ ਦੱਸੋ ਪਾਪ ਇਹ ਆ ਗੜੇ ਇਹ ਵੀ ਭੱਜਣ ਨੂੰ ਤਿਆਰ ਹੈ ਜੀ ਮੀ ਆ ਗਿਆ ਧੱਕ ਦਿਓ ਖਿਡਾਰ ਦੇਓ ਕਿੰਨਾ ਖਿਡਾਰ ਨਹੀਂ ਜੀ ਭੁੱਖੇ ਤੇ ਆਏ ਜੇ ਇਹ ਆਦੀ ਦਿਹਾੜੀ ਕਿਨੂੰ ਬੈਠੇ ਚਾਹ ਪਾਣੀ ਨੂੰ ਕੋਈ ਨਹੀਂ ਵਿਚਾਰੇ ਨੂੰ ਉਹਦੇ ਵਾਸਤੇ ਤਾਂ ਪਾਲਣਾ ਕੋਈ ਪ੍ਰਬੰਧ ਕੀਤਾ ਤਾਂ ਵਾਸਤੇ ਚਰਪਾਲਾਂ ਆਹ ਧੀਆਂ ਨੇ ਲੱਗ ਜੀਆਂ ਪਾਟੀਆਂ ਪੁਰਾਣੀਆਂ ਉਹ ਬੋਰਾਂ ਦੀਆਂ ਤਰਪਾਲਾਂ ਦੀ ਇੱਕ ਮੋਟੀਆਂ ਹੁੰਦਾ ਹੈ ਉਹ ਨੇਰੀ ਆ ਜਾਂਦੀ ਹੈ ਫੇਰ ਉੱਡੀ ਜਾਂਦੀ ਹੈ ਸਗਾਂ ਠੱਡੀ ਦਾ ਉੱਤੋਂ ਬਾਹਲੀ ਖੜਿਆਰਦੀ ਹੈ ਜੀ ਕਹਿੰਦੇ ਛਾ ਪਾਣੀ ਦਾ ਜਿਹੜਾ ਪ੍ਰਬੰਧ ਇਹਨਾਂ ਨੇ ਕਰਨਾ ਹੁੰਦਾ ਉਹ ਕਰਿਆਗਾ ਮਾਰਕੀਟ ਕਮੇਟੀ ਨੇ ਜਿਹੜਾ ਪਾਣੀ ਕਰਿਆ ਅੱਜ ਜਦ ਕੈਮਰੇ ਲਾ ਕੇ ਵੇਖ ਲੋ ਜੀ ਆ ਹਾਊਸ ਤੋਂ ਭਰ ਕੇ ਦਿੰਦੇ ਆ ਪਾਣੀ ਆਪਿਆ ਸਾਰੇ ਇਹ ਪੀਂਦੇ ਸਾਰੇ ਹੀ ਅਸੀਂ ਪੀ ਜਾਂਦੇ ਆ ਛੜਿਆ ਪਾਣੀ ਦਾ ਸੂਏ ਚੋਂਦਾ ਉਹੀ ਪਾਣੀ ਤੇ ਜਾਂ ਸਾਡਾ ਬੋਰ ਆ ਬੋਰ ਨਹੀਂ ਚੱਲਦਾ ਉੱਥੋਂ ਭੜਕੀ ਨਾ ਲੋ ਅਧਿ ਇਹ ਇੱਕ ਘਟੂ ਘਟ ਸੱਤ ਨਰਸੀ ਦੇ ਭਗੇ ਆ ਤੇ ਸਾਉ ਜੀਮੀਦਾਰ ਹੂ ਆ ਤੁਸੀਂ ਕੈਮਰਾ ਕੋ ਵਿਖਾ ਦਿਓ ਇਹਨੂੰ ਕਿੰਨੀ ਨੇਰੀ ਬੁੱਲਾ ਆਉਂਦਾ ਰਾਤ ਨੂੰ ਇੱਥੇ ਸਾਡੀ ਇੱਥੇ ਵਿਚਾਲੇ ਇਕੱਠੇ ਹੋ ਕੇ ਬੈਹਣਾ ਕੁਕੜੀਆਂ ਨੂੰ ਫੇਰ ਉੱਠਦੇ ਕਿਦੋਂ ਰਾਤ ਪੌਣੇ 12 ਵਜੇ ਹਟਿਆ ਪੌਣੇ 12 ਵਜੇ ਸਾਰੇ ਇੱਥੇ ਬੈਠੇ ਕੋਈ ਬਾਥਰੂਮਾਂ ਦਾ ਪ੍ਰਬੰਧ ਹੈਗਾ ਕੋਈ ਨਹੀਂ ਜੋ ਲੋਕ ਬਾਥਰੂਮ ਹੁਣ ਬਣਾਏ ਇਹਨਾਂ ਨੇ ਇੱਕ ਦੋ ਦਿਨਾਂ ਚ ਜੱਕਾ ਹੀ ਨਹੀਂ ਬਣਾਇਆ ਦੋ ਵਾਜੀ ਦੋ ਵਾਹੋ ਵਲੈਟ ਨਹੀਂ ਨੀ ਵਸ ਤੜਨਾ ਕੋਈ ਲਾਈਟਾਂ ਹੈਗਾ ਜਰੂਰ ਲਾਈਟਾਂ ਆਏ ਨੇ ਆਹਦੇ ਵੀ ਲਾਈਟਾਂ ਆਏਗਾ ਹਾਂ ਜੀ ਸਰ ਕੀ ਨਾਮ ਹੈ ਤੁਹਾਡਾ ਦੇਖ ਮੇਰੀ ਏਜੰਸੀ ਮਾਰਕਫੈਡ ਹੈ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੈ ਸਿੰਘ ਵਾਲੇ ਮੇਰੀ ਕਰੀਤ ਤੇ ਡਿਊਟੀ ਲੱਗੀ ਹੋਈ ਹੈ ਕੀ ਗੱਲ ਹੋਈ ਅੱਜ ਕਹਿੰਦੇ ਤੁਹਾਡਾ ਘਰਾਉ ਕੀਤਾ ਗਿਆ ਕੀ ਕਾਰਨ ਕੀ ਹੈ ਸਰ ਇੱਥੇ ਪਿਛਲੇ 5-4 ਦਿਨਾਂ ਤੋਂ ਨਾ ਬਹੁਤ ਜ਼ਿਆਦਾ ਮੋਚਰ ਵਾਲੀਆਂ ਜਿਹੜੀਆਂ ਢੇਰੀਆਂ ਉਹ ਆਈਆਂ ਵੀਆਂ ਸੀ ਅਸੀਂ ਡੀਸੀ ਸਾਹਿਬ ਦੇ ਵੀ ਤੇ ਡੀਐਫਐਸ ਮੈਡਮ ਦੇ ਧਿਆਨ ਚ ਲਿਆਤਾ ਸੀ ਵੀ ਇਹ ਢੇਰੀਆਂ ਨੂੰ ਚੁਕਵਾਇਆ ਜਾਵੇ ਤਾਂ ਜੋ ਦੂਜੀਆਂ ਜਿਹੜੀਆਂ ਢੇਰੀਆਂ ਉਹ ਸਚਾਰੂ ਰੂਪ ਨਾਲ ਖਰੀਦ ਹੋ ਸਕੇ ਹੁਣ ਫਾਰਮਰ ਕਹਿੰਦੇ ਵੀ ਇੱਕ ਪਾਸੇ ਲਾ ਕੇ ਭਾਵੇਂ 18 ਮੋਚਰਾ ਭਾਵੇਂ 14 ਮੋਚਰਾ ਸਾਰੀਆਂ ਖਰੀਦ ਉਹ ਜਿਹੜੀਆਂ ਅਸੀਂ ਖਰੀਦ ਨਹੀਂ ਕਰ ਸਕਦੇ ਕੀ ਦੇ ਨਾਮ ਉੱਚਾ ਰਹਿ ਗਿਆ ਮੋਇਸਚਰ ਸਰ ਜਿਹੜੀਆਂ ਪੁਰਾਣੀਆਂ ਢੇਰੀਆਂ ਪਈਆਂ ਜੀ ਉਹਨਾਂ ਦਾ 14.5 ਤੋਂ ਲੈ ਕੇ 18 19 ਤੱਕ ਪਿਆ ਜੀ ਅੱਜ ਫਿਰ ਕੀ ਕੀਤਾ ਕਿਸਾਨ ਨੇ ਅੱਜ ਕਹਿੰਦੇ ਸੀ ਵੀ ਕਹਿੰਦੇ ਵੀ ਇੱਕ ਪਾਸੇ ਲੱਗ ਕੇ ਸਾਰੀ ਖਰੀਦੋ ਜੀ ਮੈਂ ਕਿਹਾ ਵੀ ਸਾਡੀ ਜਿਹੜੀ ਸਪੈਸੀਫਿਕੇਸ਼ਨ ਦੇ ਉੱਤੇ ਚਾਹੁੰਦੀ ਅਸੀਂ ਖਰੀਦ ਲਾਂਗੇ ਪੁਲਿਸ ਵੀ ਬਲਾਈ ਫਿਰ ਤੁਹਾਡੇ ਕੋਲ ਕੀ ਚ ਨਹੀਂ ਪੁਲਿਸ ਕਹਿੰਦੇ ਨੇ ਪੁਲਿਸ ਦਾ ਅਸੀਂ ਤਾਂ ਬੁਲਾ ਹੀ ਨਹੀਂ ਜੀ ਤਨਿਕ ਮੈਂ ਆਈ ਹਾਂ ਉੱਚਤ ਕਰਗਨ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਕਿ ਹਮੇ ਜਾਣਕਾਰੀ ਦਿੱਤੀ ਸੀ ਕਿ ਸਰ ਹੁਣ ਕਿਹਦੇ ਜਾਣ ਨਹੀਂ ਦਿੰਦੇ ਅਸੀਂ ਫਿਰ ਚਲੋ ਕੋਈ ਨਹੀਂ ਬੈਠਿਆ ਜੀ